ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਪੁੱਤ ਧੀ ਦਾ ਫਰਕ। ਮੈਂ ਪਿੰਡ ਦਾ ਹੋਣ ਕਰਕੇ ਮੇਰਾ ਪਿੰਡ ਨਾਲ ਵਾਹ ਵਾਸਤਾ ਜ਼ਿਆਦਾ ਰਿਹਾ। ਵੱਡੇ ਬਜ਼ੁਰਗਾਂ ਕੋਲ ਬਹਿਣਾ, ਦੁੱਖ ਸੁੱਖ ਕਰਨੇ ਰੂਹ ਨੂੰ ਸਕੂਨ ਦਿੰਦੇ ਸੀ। ਉਹਨਾਂ 'ਚੋਂ ਇੱਕ ਸੀ ਤਾਇਆ ਬੰਤਾ। ਉਹਨੂੰ ਮੈਂ ਕਦੇ ਮਾੜੀ ਮੋਟੀ ਬਿਮਾਰੀ 'ਚ ਡੋਲਦੇ ਨਹੀਂ ਸੀ ਵੇਖਿਆ। ਉਹਦੇ ਦੋ ਪੁੱਤਰ ਅਤੇ ਦੋ ਧੀਆਂ ਸਨ। ਸੁੱਖ ਨਾਲ ਸਾਰੇ ਵਿਆਹੇ ਹੋਏ ਸਨ। ਲਾਕਡਾਊਨ ਵਿੱਚ ਮੁੰਡਿਆਂ ਦਾ ਕੰਮਕਾਰ ਠੱਪ ਹੋ ਗਿਆ। ਉਹ ਇਕੱਲਾ ਉਦਾਸ ਹੋ ਕੇ ਆਪਣੀ ਮਰ ਚੁੱਕੀ ਘਰਵਾਲੀ ਨਾਲ ਗੱਲਾਂ ਕਰਦਾ ਰਹਿੰਦਾ। ਸਿਹਤ ਜ਼ਿਆਦਾ ਵਿਗੜ ਗਈ, ਮੰਜੇ 'ਤੇ ਪੈ ਗਿਆ। ਖਾਂਸੀ ਬੁਖਾਰ ਨੇ ਜਮਾਂ ਕਾਨਾ ਬਣਾ ਦਿੱਤਾ। ਕੁਝ ਦਿਨ ਘਰਦਿਆਂ ਨੂੰਹਾਂ ਪੁੱਤਾਂ ਸੇਵਾ ਕੀਤੀ, ਪਰ ਪਤਾ ਨਹੀਂ ਕਿਉਂ ਪਾਸਾ ਵੱਟਣ ਲੱਗ ਪਈ। ਮੰਜੇ ਕੋਲ ਵੀ ਆਉਣਾ ਜਾਣਾ ਘੱਟ ਹੋ ਗਿਆ। ਉਹ ਗੱਲ ਮੇਰੇ ਤੱਕ ਪੁੱਜੀ। ਜਾਣ ਪਹਿਚਾਣ ਕਰਕੇ ਘਰ ਚਲਾ ਗਿਆ। ਮੈਂ ਉਹਦੇ ਮੁੰਡੇ ਜੀਤੇ ਨੂੰ ਪੁੱਛਿਆ ਕਿ ਯਾਰ ਸੇਵਾ ਕਰਿਆ ਕਰੋ। ਉਹ ਕਹਿੰਦਾ, ਕੀ ਪਤਾ ਯਾਰ, ਲੱਗਦਾ ਕਰੋਨਾ ਹੋ ਗਿਆ ਇਹਨੂੰ, ਇਸ ਕਰਕੇ ਜਵਾਕਾਂ ਦਾ ਵੀ ਫਿਕਰ ਆ। ਮੈਂ ਕਿਹਾ, ਇਹ ਬਿਮਾਰੀ ਇੰਝ ਨਹੀਂ ਹੁੰਦੀ, ਤੁਸੀਂ ਵਹਿਮ ਨਾ ਕਰੋ। ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ ਤੇ ਇੱਕ ਦੋ ਦਿਨਾਂ ਵਿੱਚ ਹੀ ਉਹ ਆਪਣੇ ਪੁਰਾਣੇ ਘਰ ਜਾ ਵੜੇ। ਤਾਇਆ ਬੰਤਾ ਇਕੱਲਾ ਰਹਿ ਗਿਆ। ਉਹਦੇ ਹਮ ਉਮਰ ਜਾਂ ਗੁਆਂਢੀ ਚਾਹ ਪਾਣੀ, ਦੁੱਧ, ਮਾੜਾ ਮੋਟਾ ਖਾਣ ਨੂੰ ਕੁਝ ਦੇ ਜਾਂਦੇ। ਗੱਲ ਉਹਦੇ ਵੀ ਕੰਨੀਂ ਪੈ ਚੁੱਕੀ ਸੀ ਕਿ ਇਹਨਾਂ ਨੂੰ ਵਹਿਮ ਹੋ ਗਿਆ ਕਿ ਮੈਨੂੰ ਕਰੋਨਾ ਹੋ ਗਿਆ, ਤਾਂ ਕਰਕੇ ਛੱਡ ਕੇ ਚਲੇ ਗਏ। ਉਹ ਇਕੱਲੇਪਣ ਦਾ ਦੁੱਖ ਨਾ ਸਹਾਰਦਾ ਹੋਇਆ ਰੱਬ ਨੂੰ ਪਿਆਰਾ ਹੋ ਗਿਆ। ਸੰਸਕਾਰ 'ਤੇ ਮੈਂ ਵੀ ਗਿਆ। ਹਰੇਕ ਪਾਸੇ ਇਕੱਲਾ ਮੰਜੇ 'ਤੇ ਪਿਆ, ਬਾਕੀ ਘਰ ਦੇ ਰਿਸ਼ਤੇਦਾਰ ਦੂਰ ਬੈਠੇ ਸਨ। ਗਰਮੀਆਂ ਦੇ ਦਿਨ ਹੋਣ ਕਰਕੇ ਮੈਂ ਬਜ਼ੁਰਗ ਜੋ ਉਹਦੇ ਨਾਲ ਤਾਸ਼ ਖੇਡਦੇ ਹੁੰਦੇ ਸੀ, ਨਹਾਉਣ ਲਈ ਕਿਹਾ। ਉਹ ਕਹਿੰਦੇ, ਮੁੰਡਿਆਂ ਨੂੰ ਕਹੋ, ਨਹੀਂ ਫਿਰ ਆਪਾਂ ਤਾਂ। ਪਰ ਮੁੰਡੇ ਤਾਂ ਸਭ ਪਰ ਮੁੰਡੇ ਤਾਂ ਸਭ ਤੋਂ ਪਿੱਛੇ ਖੜ੍ਹੇ ਸਨ। ਘਰ ਵਾਲਿਆਂ ਦੀ ਘੂਰ ਨੇ ਪੈਰ ਬੰਨ੍ਹ ਰੱਖੇ ਸੀ। ਕੁਝ ਚਿਰ ਨੂੰ ਦੋਵੇਂ ਧੀਆਂ ਵੀ ਆਪਣੇ ਸ਼ਰੀਕੇ ਨਾਲ ਆ ਗਈਆਂ। ਡਿਉਢੀ ਲੰਘਣ ਦੀ ਦੇਰ ਸੀ, ਰੋ-ਰੋ ਕੇ ਅੰਬਰ ਦਾ ਸੀਨਾ ਪਾੜ ਦਿੱਤਾ। ਬਾਪੂ ਦੇ ਉੱਤੇ ਜਾ ਡਿੱਗੀਆਂ। ਉਹ ਫਿਰ ਉੱਠੀਆਂ ਨਹੀਂ। ਆਪਣੇ ਬਾਬਲ ਨਾਲ ਰੋ-ਰੋ ਕੇ ਇੰਝ ਗੱਲਾਂ ਕਰੀ ਜਾਣ ਜਿਵੇਂ ਉਹ ਜਿਉਂਦਾ ਹੋਵੇ। ਬਾਰਾਂ ਵੱਜ ਗਏ ਸਨ, ਨਹਾਉਣ ਦਾ ਸਮਾਂ ਆ ਗਿਆ। ਪੁੱਤ ਪਿੱਛੇ ਹੋ ਗਏ। ਫਿਰ ਕੁਝ ਮੋਹਤਬਾਰ ਬੰਦਿਆਂ ਨੇ ਇੱਕ ਪਾਸੇ ਪਰਦਾ ਕਰਕੇ ਨਹਾ ਕੇ ਕੱਪੜੇ ਵਗੈਰਾ ਪਾ ਦਿੱਤੇ।
ਅਰਥੀ 'ਤੇ ਪਾ ਦਿੱਤਾ ਜ਼ਿੰਮੇਵਾਰ ਬੰਦਿਆਂ 'ਤੇ। ਮੈਂ ਜੀਤੇ ਨੂੰ ਕਿਹਾ ਕਿ ਅਰਥੀ ਨੂੰ ਚੁੱਕੋ, ਪਰ ਉਹਨਾਂ ਦੇ ਪੈਰ ਪਛਾਂਹ ਨੂੰ ਹੋ ਗਏ ਤੇ ਆਖ਼ਰ ਧੀਆਂ ਨੇ ਅਰਥੀ ਨੂੰ ਹੱਥ ਪਾ ਲਿਆ। ਦੋ ਚਾਚੇ ਦੇ ਮੁੰਡੇ ਪਿੱਛੇ ਲੱਗ ਕੇ ਧੀਆਂ ਸ਼ਮਸ਼ਾਨ ਤੱਕ ਬਾਪੂ ਨੂੰ ਛੱਡ ਕੇ ਆਈਆਂ ਅਤੇ ਅਗਨੀ ਵੀ ਆਪ ਦਿੱਤੀ। ਮੈਂ ਵਾਪਸੀ 'ਤੇ ਆਉਂਦਾ ਆਉਂਦਾ ਰੋ ਪਿਆ ਕਿ ਜਿਹੜੇ ਬਾਪ ਦੇ ਮੋਢਿਆਂ 'ਤੇ ਚੜ੍ਹ ਕੇ ਜਵਾਨ ਪੁੱਤ ਐਡੇ ਐਡੇ ਹੋਏ ਸੀ, ਉਹ ਅੱਜ ਬਾਪੂ ਦੀ ਅਰਥੀ ਨੂੰ ਮੋਢਾ ਵੀ ਨਾ ਦੇ ਸਕੇ। ਧੰਨਵਾਦ।